ਸ਼ਲੋਕ ਮਹੱਲਾ ਚੌਥਾ। ਅੱਗੋਂ ਦੇ ਸਤ ਭਾਉ ਨਾ ਦਿਚੈ,
ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਜਦੋਂ ਬਾਉਲੀ ਸਾਹਿਬ ਰਚੀ ਹੈ, ਇਹਦਾ ਸ਼ਲੋਕ ਦਾ ਪੂਰਾ ਤਪੇ ਦੀ ਬੇਮੁਖ ਦਾ ਤਾਂ ਅੱਗੇ ਸ਼ਲੋਕਾਂ 'ਚ ਆਵੇਗਾ, ਜੇਕਰ ਸਾਰਾ ਸ਼ਲੋਕ ਮਹਾਰਾਜ ਚੌਥੇ ਪਾਤਸ਼ਾਹ ਰਚਣਗੇ। ਪਰ ਨਿਉਂਦਾ ਦੇਣ ਜਦੋਂ ਗਏ ਸੀ ਉਸ ਵੇਲੇ ਦੀ ਗੁਰੂ ਸਾਹਿਬ ਦੀ ਸਾਖੀ ਦੱਸਦੇ ਹਨ।
ਅੱਗੋਂ ਦੇ ਸਤ ਭਾਉ ਨਾ ਦਿਚੈ,
ਮਹਾਰਾਜ ਕਹਿੰਦੇ ਅੱਗੋਂ ਦੇ ਪਹਿਲਾਂ ਜਿਸ ਵੇਲੇ ਉਹ ਤਪਾ ਸੀ ਗੋਇੰਦਵਾਲ ਸਾਹਿਬ 'ਚ ਖਡੂਰ ਸਾਹਿਬ ਵਾਲੇ ਦਾ ਮਿੱਤਰ, ਉਹ ਵੀ ਗੁਰੂ ਸਾਹਿਬ ਦੀ ਨਿੰਦਿਆ ਕਰਿਆ ਕਰਦਾ, ਦੇਖ ਕੇ ਪ੍ਰਤਾਪ ਸੜਿਆ ਕਰਦਾ। ਮਹਾਰਾਜ ਜਦੋਂ ਬਾਉਲੀ ਸਾਹਿਬ ਦੀ ਚੱਠ ਕੀਤੀ ਉਸ ਵੇਲੇ ਗੁਰੂ ਰਾਮਦਾਸ ਸਾਹਿਬ ਨੂੰ ਆਗਿਆ ਕੀਤੀ ਕਿ ਸੰਗਤਾਂ ਨੂੰ ਨਿਉਂਦੇ ਨਾਲ ਕਹਿ ਕੇ ਸੇਵਕਾਂ ਨੂੰ ਭੇਜ ਕੇ ਦੇ ਦਿਓ। ਤਾਂ ਸੇਵਕ ਮਹਾਰਾਜ ਦੇ ਗਏ, ਅੱਗੋਂ ਤਪੇ ਨੂੰ ਕਿਹਾ ਕਿ ਚੱਲ ਮਹਾਰਾਜ ਆਪ ਚੱਲ ਕੇ ਭੋਜਨ ਪਾਇਓ ਤੇ ਪੰਜ ਪੰਜ ਰੁਪਏ ਤੁਹਾਨੂੰ ਮਿਲਣਗੇ। ਫੇਰ ਕਹਿੰਦੇ ਅਸੀਂ ਨਹੀਂ ਜਾਣਾ ਭੋਜਨ ਛਕਣ ਵਾਸਤੇ। ਇਸ ਪ੍ਰਕਾਰ ਅੱਗੋਂ ਦੇ ਪਹਿਲਾਂ ਸੱਤ ਸਰ ਸਰਦਾ ਕਰਕੇ ਭਾਵ ਪ੍ਰੇਮ ਨਾ ਦਿੱਤਾ, ਨਿਉਂਦਾ ਮੰਨਿਆ ਨਾ।
ਪਿੱਛੋਂ ਦੇ ਆਖਿਆ ਕੰਮ ਨਾ ਆਵੈ,
ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਇੱਕ ਇੱਕ ਮੋਹਰ ਮਿਲੇਗੀ ਜਿਹੜਾ ਨਿਉਂਦਾ ਆ ਕੇ ਛਕੇਗਾ, ਫੇਰ ਕਹਿੰਦਾ ਇੱਕ ਬਾਹਮਣੀ ਦੀ ਮੋਹਰ, ਇੱਕ ਮੇਰੀ, ਇੱਕ ਮੇਰੇ ਪੁੱਤ ਦੀ, ਪੰਦਰਾਂ ਮੋਹਰਾਂ ਆ ਜਾਣੀਆਂ। ਬਾਹਮਣੀ ਨੇ ਦਵਲਿਆ। ਫੇਰ ਕਹਿੰਦਾ ਜੀ ਮੈਂ ਆਉਣਾ, ਮਹਾਰਾਜ ਗੁਰੂ ਸਾਹਿਬ ਨੂੰ ਕਹੋ। ਉਧਰ ਪੰਗਤਾਂ ਲੱਗੀਆਂ, ਜਿੰਦੇ ਬਾਹਰ ਸਾਰੇ ਅੜ ਗਏ, ਅੰਦਰ ਵੜਨ ਨੂੰ ਥਾਂ ਨਹੀਂ ਸੀ ਬਾਉਲੀ ਸਾਹਿਬ ਦੇ ਸਾਰੇ ਚੁਗਾਨ ਵਿੱਚ। ਫਿਰ ਪਿੱਛੋਂ ਦੇ ਆਖਿਆ ਕਿ ਉਹ ਪੰਚਾਇਤ ਜਿਹੜੀ ਸੀ ਫਿਰਦੀ ਸੀ, ਉਹ ਉਹ ਪਿੱਛੇ ਉਹਨਾਂ ਨੇ ਜਦੋਂ ਤਪੇ ਨੇ ਕਿਹਾ ਕਿ ਫੇਰ ਕੰਮ ਕੀ ਆਉਣਾ ਸੀ, ਪਿੱਛੋਂ ਦੇ ਆਖਿਆ ਕੰਮ ਨਹੀਂ ਆਉਂਦਾ, ਅੰਦਰ ਸੱਦਿਆ ਨਾ ਸੰਗਤ ਨੂੰ, ਉਸ ਵਕਤ ਬੁਲਾਇਆ ਨਾ, ਸਾਰਾ ਦਰਵਾਜ਼ੇ ਭਰ ਗਏ ਸਨ, ਬਾਹਰ ਬੰਦ ਹੋ ਗਏ ਬਾਉਲੀ ਸਾਹਿਬ ਦੇ ਸਾਰੇ ਜਿੰਨੇ ਸਨ।
ਅੱਧ ਵਿੱਚ ਫਿਰੈ ਮਨਮੁਖ ਵਿਚਾਰਾ,
ਉਧਰ ਤਾਂ ਬਾਹਮਣੀ ਨਹੀਂ ਵੜਨ ਦਿੰਦੀ, ਕਹਿੰਦੀ ਤੂੰ ਗੁਰੂ ਕਿਆਂ ਦੇ ਨਾਲ ਵੈਰ ਕਰਦਾ, ਇੱਥੋਂ ਤਿੰਨ ਮੋਹਰਾਂ ਆ ਜਾਣੀਆਂ ਸੀ ਆਪਾਂ ਨੂੰ। ਇਹ ਅੱਧ ਵਿਚਾਲੇ ਇੱਧਰ ਸੰਗਤ ਬਾਹਰ ਬਾਹਰ ਅੜ ਗਏ ਹੈ, ਅੱਧ ਵਿਚਾਲੇ ਗਲੀਆਂ ਜੀ ਤੁਰਿਆ ਫਿਰਦਾ ਮਨੁੱਖ ਵਿਚਾਰਾ।
ਗੱਲੀ ਕਿਉ ਸੁਖ ਪਾਵੈ,
ਜਿਹੜਾ ਗੱਲਾਂ ਨਾਲ ਤਿਆਗੀ ਬਣਦਾ ਸੀ ਉਹ ਕਿਵੇਂ ਸੁਖ ਪਾਵੇ।
ਜਿਸ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ,
ਸਤਿਗੁਰੂ ਸਾਹਿਬ ਖੜੇ, ਗੁਰੂ ਰਾਮਦਾਸ ਸਾਹਿਬ ਵੇਖ ਰਹੇ ਸਨ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਪ੍ਰੀਤੀ ਨਹੀਂ ਸਤਿਗੁਰੂ ਸੱਚੇ ਪਾਤਸ਼ਾਹ ਦੀ,
ਸੋ ਕੂੜੀ ਆਵੈ ਕੂੜੀ ਜਾਵੈ।
ਉਹਦਾ ਜਿਹੜਾ ਆਉਣਾ ਹੁਣ ਸੰਗਤ ਵਿੱਚ ਕਹਿੰਦਾ ਜੀ ਮੈਂ ਆਉਣਾ ਤੇ ਫੇਰ ਜਾਣਾ, ਕਿਉਂ ਝੂਠਾ ਹੀ ਆਉਣਾ ਤੇ ਜਾਣਾ ਹੈ ਉਸ ਪੁਰਖ ਦਾ।
ਜੇ ਕਿਰਪਾ ਕਰੇ ਮੇਰਾ ਹਰ ਪ੍ਰਭ ਕਰਤਾ,
ਮੇਰਾ ਹਰੀ ਪ੍ਰਭੂ ਜੇ ਕਿਰਪਾ ਦ੍ਰਿਸ਼ਟੀ ਕਰ ਦੇਵੇ
ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੈ।
ਤਾਂ ਸਤਿਗੁਰੂ ਮਹਾਰਾਜ ਸਾਹਿਬ ਪਾਰਬ੍ਰਹਮ ਪਰਮੇਸ਼ਰ ਦਾ ਰੂਪ ਹਨ ਪ੍ਰਤੱਖ, ਜਗਤ ਗੁਰੂ Guru_Nanak_Dev ਨਿਗਾਹ ਚ ਆ ਜਾਵੇ। ਫੇਰ ਪੜੋ ਮੁੱਢ ਤੋਂ।
ਸ਼ਲੋਕ ਮਹੱਲਾ ਚੌਥਾ। ਅੱਗੋਂ ਦੇ ਸਤ ਭਾਉ ਨਾ ਦਿਚੈ,
ਸਾਧ ਸੰਗਤ ਜੀ, ਅੱਗੋਂ ਜਦੋਂ ਬਾਲਕ ਅਵਸਥਾ ਹੁੰਦੀ ਹੈ, ਯੁਵਾ ਅਵਸਥਾ ਹੁੰਦੀ ਹੈ, ਜਨਮ ਦਿਆਂ ਹੋਇਆਂ ਸੱਚਾ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ ਉਹਦੇ 'ਚ ਪ੍ਰੇਮ ਨਹੀਂ ਦਿੰਦੇ ਜੀਵ। ਮਹਾਰਾਜ ਸਾਹਿਬ ਦੇ ਉਪਦੇਸ਼ ਨੂੰ ਧਾਰਨ ਨਹੀਂ ਕਰਦੇ, ਗ੍ਰਹਿਣ ਨਹੀਂ ਕਰਦੇ, ਨਿਸ਼ਚਾ ਨਹੀਂ ਦਿੰਦੇ ਕਿ ਅਸੀਂ ਮਹਾਰਾਜ ਕਮਾਵਾਂਗੇ ਨਾਮ ਨੂੰ। ਨਿਸ਼ਚਾ ਕਰਕੇ ਨਾਮ ਕਮਾ ਨਹੀਂ ਸਕਦੇ।
ਪਿੱਛੋਂ ਦੇ ਆਖਿਆ ਕੰਮ ਨਾ ਆਵੈ।
ਜਦੋਂ ਪਿੱਛੋਂ ਜਮਦੂਤ ਆ ਕੇ ਪਕੜ ਲੈਂਦੇ, ਅੰਤ ਦਾ ਵੇਲਾ ਆਉਂਦਾ ਹੈ, ਉਦੋਂ ਕਹਿੰਦਾ ਜੀ ਮੈਂ ਹੁਣ ਨਾਮ ਜਪ ਨੂੰ, ਮੈਨੂੰ ਛੱਡ ਜੋ। ਉਸ ਵੇਲੇ ਜਮ ਕਹਿਣਗੇ ਕਿ ਰਾਹੇ ਜੰਮਣ ਨਹੀਂ, ਹੁਣ ਦਾ ਬੀਜਿਆ ਨਹੀਂ ਪਈ ਜੰਮਣਾ। ਤੇ ਇਸ ਵਕਤ ਉਦੋਂ ਪਿੱਛੋਂ ਦਾ ਆਖੇ ਹੁਣ ਨਹੀਂ ਤੂੰ ਜਪ ਸਕਦਾ, ਹੁਣ ਤੇਰੇ ਸਾਹ ਨੂੰ ਅਸੀਂ ਘੁੱਟ ਲਿਆ, ਅਖੀਰੀ ਸਾਹ ਹੈ। ਪਿੱਛੋਂ ਦੇ ਆਖਿਆ ਜਮਦੂਤਾਂ ਨੇ ਕਿਹਾ ਤੇਰੇ ਕੰਮ ਨਹੀਂ ਆਉਣਾ, ਹੁਣ ਤੂੰ ਕਿਵੇਂ ਜਪ ਲਏਗਾ, ਅਸੀਂ ਤੇਰੇ ਗਲ ਤੇ ਆ ਖੜੇ ਆਂ।
ਅੱਧ ਵਿੱਚ ਫਿਰੈ ਮਨਮੁਖ ਵਿਚਾਰਾ,
ਇਉਂ ਮਨੁੱਖ ਵਿਚਾਰਾ ਅੱਧ ਵਿਚਾਲੇ ਨਾ ਮਨੁੱਖਾਂ ਦੇ ਕੰਮ ਆਇਆ ਨਾ ਮੁਕਤ ਹੋਏ। ਇਸ ਪ੍ਰਕਾਰ ਵਾਟੇ ਜੂਨਾਂ 'ਚ ਟੇਢੀਆਂ ਜੂਨਾਂ ਚੁਰਾਸੀ ਲੱਖ ਜੂਨੀਆਂ 'ਚ ਮਨਮੁਖ ਵਿਚਾਰਾ ਤੁਰਿਆ ਫਿਰਦਾ ਹੈ।
ਗੱਲੀ ਕਿਉ ਸੁਖ ਪਾਵੈ।
ਗਿਆਨ ਦੀਆਂ ਗੱਲਾਂ ਮਾਰਦਾ ਸੀ ਅਹੰ ਬ੍ਰਹਮਾਸਮੀ, ਤੇ ਅੰਦਰੋਂ ਬ੍ਰਹਮ ਦਾ ਗਿਆਨ ਹੋਇਆ ਨਹੀਂ। ਦੱਸੋ ਗੱਲਾਂ ਨਾਲ ਸੁੱਖ ਕਿਸ ਤਰ੍ਹਾਂ ਪਾ ਲੈਂਦਾ, ਨਹੀਂ ਪਾ ਸਕਦਾ ਹੈ।
ਜਿਸ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ,
ਜਿਨ੍ਹਾਂ ਦੇ ਅੰਦਰ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਪ੍ਰੀਤੀ ਨਹੀਂ ਹੈ,
ਸੋ ਕੂੜੀ ਆਵੈ ਕੂੜੀ ਜਾਵੈ।
ਉਹਨਾਂ ਦਾ ਜਿਹੜਾ ਸੰਗਤ ਚ ਆਉਣਾ ਪਦਾਰਥਾਂ ਦੇ ਖਾਣ ਵਾਸਤੇ ਝੂਠਾ ਹੀ ਆਉਣਾ ਹੈ, ਤੇ ਜਿਹੜਾ ਜਾਣਾ ਹੈ ਇਹ ਵੀ ਝੂਠਾ ਹੀ ਹੈ ਸਰਧਾ ਤੋਂ ਹੀਣਿਆਂ ਦਾ।
ਜੇ ਕਿਰਪਾ ਕਰੇ ਮੇਰਾ ਹਰ ਪ੍ਰਭ ਕਰਤਾ,
ਜੇ ਮੇਰਾ ਹਰੀ ਪ੍ਰਭੂ ਕਰਤਾਰ ਕਿਰਪਾ ਦ੍ਰਿਸ਼ਟੀ ਕਰ ਦੇਵੇ
ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੈ।
ਤਾਂ ਸਤਿਗੁਰੂ ਅਕਾਲ ਪੁਰਖ ਪਾਰਬ੍ਰਹਮ ਦਾ ਰੂਪ ਹੈ, ਇਹ ਦ੍ਰਿਸ਼ਟੀ ਚ ਆ ਜੇ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ।
ਤਾਂ ਅਪਿਓ ਪੀਵੈ ਸ਼ਬਦ ਗੁਰ ਕੇਰਾ,
ਫੇਰ ਇਹ ਅੰਮ੍ਰਿਤ ਪੀ ਲਵੇ, ਗੁਰੂ ਸਾਹਿਬ ਦੇ ਸ਼ਬਦ ਨੂੰ ਧਾਰਨ ਕਰ ਲਵੇ।
ਸਭ ਕਾੜਾ ਅੰਦੇਸਾ ਭਰਮ ਚੁਕਾਵੈ।
ਇਹਦਾ ਕਾੜਾ ਝੋਰਾ ਤੇ ਸਾਰਾ ਸੰਸਾਰਿਕ ਪ੍ਰਮਾਣ ਪ੍ਰਮੇਯ ਇਹ ਸਾਰਾ ਮਹਾਰਾਜ ਸਾਹਿਬ ਜੀ ਤੇ ਭਰਮ ਜਿਹੜਾ ਸਰੂਪ ਦਾ ਪਿਆ ਹੋਇਆ ਪੰਜ ਪ੍ਰਕਾਰ ਦਾ, ਉਹ ਸਭ ਚੱਕ ਦਿੰਦੇ ਐ।
ਸਦਾ ਆਨੰਦ ਰਹੈ ਦਿਨ ਰਾਤੀ,
ਸਦਾ ਆਨੰਦ ਸਰੂਪ ਨੂੰ ਪਾ ਕੇ ਭਾਈ ਆਨੰਦ ਰਹਿੰਦਾ ਹੈ।
ਜਨ ਨਾਨਕ ਅਨਦਿਨ ਹਰ ਗੁਣ ਗਾਵੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਰਾਤ ਦਿਨ ਹਰੀ ਦੇ ਗੁਣਾਂ ਨੂੰ ਗਾਉਂਦਾ ਉਹ ਨਿਹਾਲ ਹੁੰਦਾ ਹੈ।
ਮਹੱਲਾ ਚੌਥਾ। ਗੁਰ ਸਤਿਗੁਰ ਕਾ ਜੋ ਸਿੱਖ ਆਖਾਏ,
ਭਾਈ ਪੁਰਾਣਾ ਆਦਿਕ ਸਿੱਖ ਤਾਂ ਕਈਆਂ ਕਾਪੀਆਂ ਲਿਖ ਲਏ, ਭਾਈ ਪੁਰਾਣੇ ਆਦਿਕਾਂ ਨੂੰ ਉਪਦੇਸ਼ ਦਿੱਤਾ ਹੈ। ਪੁਰਾਣਾ ਆਦਿਕ ਤਾਂ ਭਾਈ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਤੋਂ ਸਿੱਖੀ ਉਹਨਾਂ ਨੇ ਪ੍ਰਾਪਤ ਕੀਤੀ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਪਾਸ ਹੈ। ਭਾਈ ਗੁਰਦਾਸ ਜੀ ਤੀਜੇ ਪਾਤਸ਼ਾਹ ਵੇਲੇ ਬਾਲਕ ਸਰੂਪ ਵਿੱਚ ਸਨ।
ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਚਰਨੀ ਆ ਕੇ ਲੱਗੇ। ਗੋਇੰਦਵਾਲ ਸਾਹਿਬ 'ਚ ਮਹਾਰਾਜ ਸਾਹਿਬ ਬੈਠੇ ਐ। ਕਿਹਾ ਮਹਾਰਾਜ ਮੈਨੂੰ ਸਿੱਖੀ ਬਖਸ਼ੋ, ਉਪਦੇਸ਼ ਦਿਓ। ਤਾਂ ਮਹਾਰਾਜ ਨੂੰ ਗੁਰੂ ਰਾਮਦਾਸ ਜੀ ਨੇ ਇਹ ਭਾਈ ਗੁਰਦਾਸ ਸਾਹਿਬ ਦੇ ਪ੍ਰਥਾਂ ਹੈ ਸਿੱਖੀ ਦੀ ਰਹਿਤ ਦੱਸੀ ਸੀ। ਜੋ ਸਿੱਖੀ ਦੀ ਰਹਿਤ ਅੰਦਰ ਗੁਰਸਿੱਖ ਰਹਿੰਦੇ ਐ, ਇਸੇ ਰਹਿਤ ਨੂੰ ਰੱਖ ਕੇ ਭਾਈ ਸਾਹਿਬ ਨੇ ਆਪਣੀਆਂ ਵਾਰਾਂ ਵਿੱਚ ਗੁਰਸਿੱਖੀ ਦੀ ਰਹਿਣੀ ਨੂੰ ਬੜਾ ਪਰਪੱਕ ਕੀਤਾ ਹੈ। ਅਤੇ ਛੇਵੇਂ ਪਾਤਸ਼ਾਹ ਤੱਕ, ਪੰਜਵੇਂ ਪਾਤਸ਼ਾਹ ਤੱਕ ਭਾਈ ਸਾਹਿਬ ਦਾ ਸਰੀਰ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਦੇ ਲਿਖਾਰੀ ਵੀ ਰਹੇ ਹੈ। ਸਤਿਗੁਰੂ ਚੌਥੇ ਪਾਤਸ਼ਾਹ ਨੂੰ ਭਾਈ ਸਾਹਿਬ ਨੂੰ ਇਹ ਅੰਮ੍ਰਿਤ ਉਪਦੇਸ਼ ਦਿੱਤਾ ਸੀ, ਜਿਸ ਉਪਦੇਸ਼ ਨੂੰ ਲੈ ਕੇ ਆਗਰੇ ਜਾ ਕੇ ਸੰਗਤਾਂ 'ਚ ਪ੍ਰਚਾਰ ਕਰਿਆ ਸੀ। ਗੁਰੂ ਰਾਮਦਾਸ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਫਿਰ ਆਗਰੇ ਦੀ ਸੰਗਤ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਸੀ। ਬਿਆਸਾ ਵਿਧੀ ਮਹਾਰਾਜ ਦੇ ਸ਼ਬਦ ਦਾ ਆਸਰਾ ਲੈ ਕੇ ਗੋਡੇ ਗੋਡੇ ਪਾਣੀ ਹੋ ਗਿਆ ਸੀ, ਸਾਰੇ ਦੇ ਬੀਦੀ ਲੰਘ ਗਏ ਸਨ। ਏਡੀ ਵੱਡੀ ਤਾਕਤ ਭਾਈ ਸਾਹਿਬ ਨੇ ਸ਼ਬਦ ਨੂੰ ਕਮਾ ਕੇ ਪਾਈ ਸੀ। ਇਹ ਉਪਦੇਸ਼ ਭਾਈ ਸਾਹਿਬ ਨੂੰ ਮਹਾਰਾਜ ਸਾਹਿਬ ਬਖਸ਼ ਰਹੇ ਹਨ, ਆਪਾਂ ਨੂੰ ਹੁਣ ਬਖਸ਼ਦੇ ਹਨ ਗੁਰੂ ਰਾਮਦਾਸ ਸਾਹਿਬ ਜੀ।
ਮਹੱਲਾ ਚੌਥਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ,
ਹੇ ਭਾਈ, ਜੋ Guru_Nanak_Dev ਸਾਹਿਬ ਦਾ, ਸਤਿਗੁਰੂ ਅੰਗਦ ਦੇਵ ਸਾਹਿਬ ਦਾ, ਸਤਿਗੁਰੂ ਅਮਰਦਾਸ ਸਾਹਿਬ ਦਾ, ਸਤਿਗੁਰੂ ਰਾਮਦਾਸ ਸਾਹਿਬ ਦਾ, ਗੁਰੂ ਪੂਜਨੀਕ ਜੋ ਸਤਿਗੁਰੂ ਅਕਾਲ ਪੁਰਖ ਦਾ ਸਰੂਪ ਚੇਤਨ ਸਰੂਪ ਹਨ, ਉਹਨਾਂ ਦਾ ਜੋ ਕੋਈ ਸਿੱਖ ਅਖਾਏ ਕਹਾਉਣਾ ਚਾਹੇ, ਕਹੇ ਕਿ ਮੈਂ ਗੁਰੂ ਸਾਹਿਬ ਦਾ ਸਿੱਖ ਹਾਂ, ਦਸਾਂ ਪਾਤਸ਼ਾਹਾਂ ਦਾ ਸਿੱਖ ਹਾਂ,
ਸੋ ਭਲਕੇ ਉਠ ਹਰ ਨਾਮ ਧਿਆਵੈ।
ਉਹਨੂੰ ਚਾਹੀਦਾ ਭਲਕੇ ਨਾ ਹਮੇਸ਼ਾ ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਰ ਦਾ ਨਾਮ ਧਿਆਇਆ ਕਰੇ।
ਉਦਮ ਕਰੇ ਭਲਕੇ ਪ੍ਰਭਾਤੀ,
ਫਿਰ ਉਦਮ ਕਰੇ ਹਮੇਸ਼ਾ, ਭਲਕੇ ਨਾ ਹਮੇਸ਼ਾ, ਪ੍ਰਭਾਤੀ ਅੰਮ੍ਰਿਤ ਵੇਲੇ ਹਮੇਸ਼ਾ ਹੀ ਅੰਮ੍ਰਿਤ ਵੇਲੇ ਉੱਠ ਕੇ ਉਦਮ ਕਰੇ।
ਇਸਨਾਨ ਕਰੇ ਅੰਮ੍ਰਿਤ ਸਰ ਨਾਵੈ।
ਪਹਿਲਾਂ ਖੂਹ ਦੇ ਉੱਤੇ ਇਸ਼ਨਾਨ ਕਰੇ, ਫਿਰ ਅੰਮ੍ਰਿਤਸਰ ਸਾਹਿਬ ਸਰੋਵਰ ਤੇ ਇਸ਼ਨਾਨ ਕਰੇ। ਇਸ ਪ੍ਰਕਾਰ ਦੀ ਮਰਜ਼ਾਦਾ ਵਿੱਚ ਰਹਿਣਾ ਕਰੇ। ਜਿਹੜੇ ਲੋਕ ਉਵੇਂ ਹੀ ਨਹਾ ਲੈਂਦੇ ਅੰਮ੍ਰਿਤਸਰ ਸਾਹਿਬ ਵਿੱਚ, ਉਹ ਤੀਰਥ ਦੀ ਬੇਅਦਬੀ ਕਰਦੇ ਹੈ, ਤੀਰਥ ਦੇ ਮਹੱਤਵ ਨੂੰ ਨਹੀਂ ਜਾਣਦੇ ਹਨਗੇ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ ਇਸ਼ਨਾਨ ਕਰੇ,
ਇਸਨਾਨ ਕਰੇ ਅੰਮ੍ਰਿਤ ਸਰ ਨਾਵੈ।
ਇਸ਼ਨਾਨ ਕਰੇ ਅੰਮ੍ਰਿਤ ਦਾ ਸਰੋਵਰ ਜੋ ਸਤਿਗੁਰੂ ਹੈ ਉਹਨਾਂ ਦੇ ਧਿਆਨ ਵਿੱਚ ਲੀਨ ਹੋ ਕੇ ਇਹ ਇਸ਼ਨਾਨ ਕਰੇ। ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਇਸ ਪ੍ਰਕਾਰ ਅੰਮ੍ਰਿਤ ਦੇ ਸਰੋਵਰ ਬ੍ਰਹਮਾਨੰਦ ਦੇ ਵਿੱਚ ਇਸ਼ਨਾਨ ਕਰੇ।
ਉਪਦੇਸ਼ ਗੁਰੂ ਹਰ ਹਰ ਜਪ ਜਾਪੈ,
ਫਿਰ ਉੱਠ ਕਰਕੇ ਇਸ਼ਨਾਨ ਕਰਕੇ ਉਪਦੇਸ਼ ਗੁਰੂ ਸਾਹਿਬ ਦਾ ਜੋ ਹਰ ਹਰ ਪਰਮੇਸ਼ਰ ਦਾ ਨਾਮ ਹੈ ਉਸ ਨੂੰ ਜਪਣਾ ਕਰੇ ਇੱਕ ਚਿੱਤ ਹੋ ਕੇ।
ਸਭ ਕਿਲਵਿਖ ਪਾਪ ਦੋਖ ਲਹਿ ਜਾਵੈ।
ਉਸ ਦੇ ਕਿਲ ਨਿਸ਼ਚੈ ਕਰਕੇ ਬਿਹੂ ਰੂਪ ਜਿਹੜੇ ਪਾਪ ਹਨਗੇ, ਚਾਰ ਪ੍ਰਕਾਰ ਦੇ ਪਾਪ, ਬ੍ਰਾਹਮਣ ਕੈਲੀ ਘਾਤ ਕੰਜ ਕਾਣ ਚਾਰੀ ਕਾ ਧਾਨ, ਇਹ ਵੀ ਤੇ ਸਭ ਕਿਲਵਖ ਤੇ ਪਾਪ ਜਿਹੜੇ ਸ਼ਰਾਬ ਪੀਤੀ ਗਈ ਹੈ, ਚੋਰੀ ਜਾਰੀ ਕੀਤੀ ਗਈ ਹੈ, ਇਹ ਪਾਪ ਕਿਲਵਖ ਪਾਪ
ਦੋਖ ਲਹਿ ਜਾਵੈ।
ਦੋਸ਼ ਸ਼ਬਦ ਸਪਰਸ਼ ਰੂਪ ਰਸ ਗੰਧ ਇਹ ਸਾਰੇ ਉਹਦੇ ਲਹਿ ਜਾਂਦੇ ਹਨ।
ਫਿਰ ਚੜੈ ਦਿਵ Gurbani ਗਾਵੈ।
ਜਦੋਂ ਪਹਿ ਪਾਠ ਦਾ ਸਮਾਂ ਵੇਖੇ, ਦਿਨ ਦਾ ਚੜ੍ਹਾਅ ਹੋਵੇ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੱਤਰੇ ਤੋਂ ਗਾਉਣਾ ਕਰੇ, ਉਚਾਰਨਾ ਕਰੇ, ਪਾਠ ਕਰੇ, ਜਾਂ ਦਿਨ ਦੇ ਚੜ੍ਹਾਅ ਨਾਲ ਉੱਠ ਕੇ Kirtan ਕਰੇ, Gurbani ਦਾ Kirtan ਗਾਉਣਾ ਕਰੇ।
ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ।
ਜਦੋਂ Kirtan ਤੋਂ ਵਿਹਲਾ ਹੋਵੇ ਉਸ ਵੇਲੇ ਬੈਠਦਾ ਉੱਠਦਾ ਗੱਪਾਂ ਗਪੌੜੀਆਂ ਨਾ ਮਾਰੇ, ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੇ। ਬੈਠਦਾ ਸਮਾਧੀ ਚ ਉੱਠਦਾ ਸੰਸਾਰ ਤੋਂ ਉਪਰਾਮ ਹੁੰਦਾ ਹੋਇਆ।
ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ,
ਇਸ ਪ੍ਰਕਾਰ ਆਉਂਦੇ ਸਵਾਸ ਨਾਲ ਗਰਾਹੀ ਖਾਂਦਿਆਂ ਹੋਇਆਂ, ਗਰਾਹਦਿਆਂ ਅੰਦਰ ਨੂੰ ਸਾਹ ਲੈਂਦਿਆਂ ਹੋਇਆਂ, ਸਾਹ ਬਾਹਰ ਨੂੰ ਲੈਂਦਿਆਂ ਹੋਇਆਂ, ਸਵਾਸ ਪਰ ਸ਼ਵਾਸ ਜਿਸ ਦਾ ਨਾਮ ਹੈ, ਜੋ ਮੇਰੇ ਹਰ ਹਰ ਪਰਮੇਸ਼ਰ ਨੂੰ ਧਿਆਉਂਦਾ ਹੈ,
ਸੋ ਗੁਰ ਸਿੱਖ ਗੁਰੂ ਮਨ ਭਾਵੈ।
ਉਹ ਭਾਈ ਗੁਰੂ ਸਾਹਿਬ ਦਾ ਸਿੱਖ ਹੈ, ਗੁਰੂ ਨਾਨਕ ਸਾਹਿਬ ਦਾ। ਉਹ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੇ ਮਨ 'ਚ ਭਾਉਂਦਾ ਹੈ,
ਜਿਸਨੂੰ ਦਇਆਲ ਹੋਵੈ ਮੇਰਾ ਸੁਆਮੀ,
ਜਿਨ੍ਹਾਂ ਦੇ ਤੇ ਮੇਰਾ ਸੁਆਮੀ ਅਕਾਲ ਪੁਰਖ ਵਾਹਿਗੁਰੂ ਦਿਆਲੂ ਹੁੰਦਾ ਹੈ।
ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ।
ਉਸ ਗੁਰਸਿੱਖ ਦੇ ਤਾਈਂ ਇਹ ਉਪਦੇਸ਼ ਗੁਰੂ ਸਾਹਿਬ ਜੀ ਸੁਣਾਉਂਦੇ ਹੈ, ਜੋ ਅਸੀਂ ਬਚਨ ਕਹਿ ਰਹੇ ਹਾਂ ਗੁਰੂ ਰਾਮਦਾਸ ਸਾਹਿਬ ਫਰਮਾਉਂਦੇ ਹਨ।
ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ,
ਸਤਿਗੁਰੂ ਜੀ ਕਹਿੰਦੇ ਅਸੀਂ ਜਨ ਆਪਣੇ ਆਪ ਨੂੰ ਕਹਾ ਕੇ ਸੇਵਕ ਬਣ ਕੇ ਵਾਹਿਗੁਰੂ ਦੇ ਅਸੀਂ ਉਹਨਾਂ ਗੁਰਸਿੱਖਾਂ ਦੀ ਧੂੜ ਮੰਗਦੇ ਹਾਂ।
ਜੋ ਆਪ ਜਪੈ ਅਵਰਹਿ ਨਾਮ ਜਪਾਵੈ।
ਜੋ ਗੁਰਸਿੱਖ ਆਪ ਨਾਮ ਨੂੰ ਜਪਦਾ ਹੈ, ਹੋਰਨਾਂ ਨੂੰ ਨਾਮ ਜਪਾਉਂਦਾ ਹੈ, ਇਹ ਗੁਰਸਿੱਖ ਦਾ ਜੀਵਨ ਮਹਾਰਾਜ ਜੀ ਨੇ ਕਥਨ ਕੀਤਾ ਹੈ ਇਸ ਮਹੱਲੇ ਵਿੱਚ।
ਪੌੜੀ ਜੋ ਤੁਧ ਸੱਚ ਧਿਆਏ ਦੇ,
ਭਾਈ ਸਾਹਿਬ ਜੀ ਨਿਹਾਲ ਹੋ ਗਏ ਇਹਨਾਂ ਮਹੱਲਾ ਸੁਣ ਕੇ, ਜੀਵਨ ਮੁਕਤੀ ਦੇ ਪਾ ਕੇ ਸਦਾ ਵਾਸਤੇ ਗੁਰੂ ਸਾਹਿਬ ਦੇ ਚਰਨਾਂ ਦੇ ਸਾਧਕ ਬਣ ਗਏ। ਆਗਰੇ ਜਾ ਕੇ ਸਿੱਖੀ ਦਾ ਪ੍ਰਚਾਰ ਕਰਕੇ ਲਿਆਏ। ਸੋ ਮਹਾਰਾਜ ਸਾਹਿਬ ਗਰੀਬ ਨਵਾਜ ਜੀ ਪੌੜੀ ਵਿੱਚ ਉਚਾਰਦੇ ਹਨ,
ਜੋ ਤੁਧ ਸੱਚ ਧਿਆਏ ਦੇ,
ਹੇ ਸੱਚੇ ਪਾਤਸ਼ਾਹ, ਜਿਹੜੇ ਤੈਨੂੰ ਸੱਚੇ ਪਾਤਸ਼ਾਹ ਨਿਸ਼ਚੈ ਕਰਕੇ ਧਿਆਉਂਦੇ ਐ,
ਸੇ ਵਿਰਲੇ ਥੋੜੇ।
ਉਹ ਬਹੁਤ ਬਿਰਲੇ ਐ ਦੁਨੀਆ 'ਚ, ਥੋੜੇ ਹੀ ਹਨ, ਦੁਰਲੱਭ ਹਨਗੇ, ਬਾਹਲੇ ਨਹੀਂ ਹਨ ਉਹ ਦੁਨੀਆ 'ਚ, ਟੋਲਿਆਂ ਦੇ ਟੋਲੇ ਨਹੀਂ ਹਨ, ਕੋਈ ਕੋਈ ਬਿਰਲੇ ਬਿਰਲੇ ਹਨ, ਸੰਸਾਰ 'ਚ ਰਲਦੇ ਨਹੀਂ ਹਨ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ।
ਜੋ ਮਨ ਚਿਤ ਇੱਕ ਅਰਾਧ ਦੇ,
ਜਿਹੜੇ ਮਨ ਦੀ ਚਿਤਬਣੀ ਨਾਲ ਹੇ ਚੇਤਨ ਸਰੂਪ ਮਨ ਦੁਆਰਾ ਮੰਨਣ ਕਰਕੇ ਇੱਕ ਨੂੰ ਅਰਾਧਦੇ ਹਨ,
ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ।
ਉਹਨਾਂ ਗੁਰਮੁਖਾਂ ਦੀ ਇਹੀ ਜੀ ਬਰਕਤ ਸ਼ਕਤੀ ਹੈ, ਅਸੰਖ ਗਿਣਤੀ ਤੋਂ ਰਹਿਤ ਕਰੋੜਾਂ ਪੁਰਖ ਪਏ ਖਾਂਦੇ ਐ, ਉਹਨਾਂ ਦਾ ਬੀਜਿਆ ਹੋਇਆ। ਜਨ ਨਾਨਕ ਹਰ ਪੁੰਨ ਬੀਜਿਆ ਫਿਰ ਤੋਟ ਨਾ ਆਵੇ ਹਰ ਪੁੰਨ ਕੇਰੀ।
ਤੁਧ ਨੂੰ ਸਭ ਧਿਆਇ ਦੀ।
ਹੇ ਮਹਾਰਾਜ, ਸਾਰੀ ਸ੍ਰਿਸ਼ਟੀ ਆਪ ਨੂੰ ਧਿਆ ਰਹੀ ਹੈ।
ਸੇ ਥਾਇ ਪਏ ਜੋ ਸਾਹਿਬ ਲੋੜੇ।
ਉਹ ਥਾਂ ਲੇਖੇ 'ਚ ਪਏ ਹਨ ਜਿਹੜੇ ਸਾਹਿਬਾ ਤਾਂ ਲੋੜੇ ਚਾਹੇ ਹੈ, ਆਪ ਦੇ ਬਣਾਉਣੇ ਚਾਹੇ ਹੈ, ਉਹ ਸਰੂਪ ਰੂਪੀ ਥਾਂ 'ਚ ਸਥਿਤ ਹੋਏ ਆ, ਮੁਕਤ ਰੂਪੀ ਥਾਂ ਨੂੰ ਪਾਇਆ ਹੈ, ਉਹ ਲੇਖੇ 'ਚ ਪੈ ਗਏ, ਆਪ ਦਰਗਾਹ 'ਚ ਪ੍ਰਮਾਣ ਹੋ ਗਏ ਹਨ।
ਜੋ ਬਿਨ ਸਤਿਗੁਰ ਸੇਵੇ,
ਜਿਹੜੇ ਸਾਹਿਬ ਆਪ ਨੂੰ ਲੋੜਦੇ ਆ, ਚਾਹੁੰਦੇ ਹਨ।
ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ,
ਜਿਹੜੇ ਭਾਈ ਸਤਿਗੁਰੂ ਸਾਹਿਬ ਦੀ ਸੇਵਾ ਨਹੀਂ ਕਰਦੇ ਹੱਥਾਂ ਨਾਲ, ਅਤੇ ਮਹਾਰਾਜ ਦੀ ਭਗਤੀ ਨਹੀਂ ਕਰਦੇ ਤੇ ਜ਼ਬਾਨ ਨਾਲ Kirtan ਨਹੀਂ ਕਰਦੇ, ਐਵੇਂ ਪਦਾਰਥਾਂ ਨੂੰ ਖਾਂਦੇ ਐ, ਐਵੇਂ ਦਿੱਤੇ ਹੋਏ ਪਦਾਰਥਾਂ ਨੂੰ ਪਹਿਨਦੇ ਆ ਬਸਤਰਾਂ ਨੂੰ,
ਸੇ ਮੋਏ ਮਰ ਜੰਮੇ ਕੋੜੇ।
ਉਹ ਤਾਂ ਵਾਹਿਗੁਰੂ ਵੱਲੋਂ ਮੋਏ ਮਰ ਗਏ ਐ, ਬੇਮੁਖ ਹੋ ਗਏ ਐ ਤੇ ਮਰਦੇ ਜੰਮਦੇ ਰਹਿੰਦੇ ਕੋੜੇ ਕਰੋੜਾਂ ਹੀ ਜੂਨਾਂ ਵਿੱਚ, ਅਤੇ ਕੋੜੇ ਕੋਹੜੀ ਹੋ ਕੇ ਜੰਮਦੇ ਮਰਦੇ ਰਹਿੰਦੇ ਹਨਗੇ। ਕੋੜੇ ਵੀਹ ਕੋ ਕੰਘਿਆਂ ਦੀਆਂ ਕੋੜੀਆਂ ਕਹੀ ਦੀਆਂ, ਵੀਹ ਵੀਹ ਗਿਣਤੀ ਵਿੱਚ ਕੋੜਮਿਆਂ ਦੇ ਕੋੜਮੇ, ਉਹ ਜੰਮਦੇ ਮਰਦੇ ਰਹਿੰਦੇ ਹਨ ਕਰੋੜਾਂ ਹੀ।
ਹੋਏ ਹਾਜ਼ਰ ਮਿੱਠਾ ਬੋਲਦੇ,
ਉਹਨਾਂ ਦਾ ਸੁਭਾਅ ਜਦੋਂ ਹਾਜ਼ਰੀ ਚ ਆਉਂਦੇ ਉਦੋਂ ਬੜੇ ਮਿੱਠੇ ਮਹਾਰਾਜ ਤਾਂ ਸੇਵਕ ਹੈ, ਆਪਦੇ ਉਹ ਬੋਲਦੇ ਐ।
ਬਾਹਰ ਵਿਸ ਕੱਢਹਿ ਮੁਖ ਘੋਲੇ।
ਜਦੋਂ ਬਾਹਰ ਚਲੇ ਜਾਂਦੇ ਫਿਰ ਜ਼ਹਿਰ ਕੱਢਦੇ ਨਿੰਦਿਆ ਰੂਪ, ਮੂੰਹ ਚੋਂ ਘੋਲ ਘੋਲ ਕੇ ਜਿਵੇਂ ਸੱਪ ਜ਼ਹਿਰ ਕੱਢਦਾ ਐ, ਅੰਦਰੋਂ ਘੋਲ ਘੋਲ ਕੇ ਵਿਚਾਰ ਵਿਚਾਰ ਕੇ ਜ਼ਹਿਰ ਕੱਢਦੇ ਹਨ।
ਮਨ ਖੋਟੇ ਦਈ ਵਿਛੋੜੇ।
ਇਹ ਜਿਹੇ ਜਿਹੜੇ ਮਨ ਦੇ ਖੋਟੇ ਉਹ ਦਿਆਲੂ ਪਰਮੇਸ਼ਰ ਨੂੰ ਵਿਛੋੜਤੇ ਹੈ, ਆਪ ਨਾਲੋਂ ਬੇਮੁਖ ਜਾਣ ਕੇ ਜੂਨਾਂ 'ਚ ਹੀ ਪਾ ਦਿੱਤੇ ਹਨ।